ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।
ਇਸ ਟਾਈਮ ਮੈਂ ਮੌਜੂਦ ਹਾਂ ਚੜਿੱਕ ਮੇਲੇ ਤੇ, ਤੇ ਮੋਗੇ ਜ਼ਿਲ੍ਹੇ ਦਾ ਇੱਕ ਵੱਡਾ ਮੇਲਾ ਵਾ ਚੜਿੱਕ ਮੇਲਾ। ਬਹੁਤ ਲੰਮੇ ਸਮੇਂ ਦੇ ਬਾਅਦ ਇਹ ਲੱਗਿਆ ਵਾ। ਮੇਰੇ ਹਿਸਾਬ ਦੇ ਨਾਲ ਦੋ ਹਜ਼ਾਰ ਚਾਰ ਤੋਂ ਬਾਅਦ ਇਹ ਫੇਰ ਲੱਗਿਆ ਦੁਬਾਰਾ। ਔਰ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਸ ਮੇਲੇ ਨੂੰ ਲਾਇਆ, ਔਰ ਸਭ ਤੋਂ ਵੱਡੇ ਸ਼ੁਕਰਗੁਜ਼ਾਰ ਆ ਜਿਹੜੇ ਇਸ ਮੇਲੇ ਦੇ ਵਿੱਚ ਐਪਰੀਸ਼ੀਏਟ ਕਰਨ ਦੇ ਲਈ ਆਪਣੇ ਜਾਨਵਰਾਂ ਨੂੰ ਲੈ ਕੇ ਆਏ। ਆਓ ਬਾਈ ਸੁਖਬੀਰ ਟਾਂਡੇ ਦੇ ਨਾਲ ਗੱਲਬਾਤ ਕਰਦੇ ਹਾਂ। ਮੈਂ ਸਾਡੇ ਨਾਲ ਮੌਜੂਦ ਹੋਣਗੇ ਬਾਈ ਗੁਰਪ੍ਰੀਤ ਸਿੰਘ ਮਾਣੂਕੇ ਗਿੱਲ, ਉਧਰਲੇ ਪਾਸੇ ਸੋਨੀ ਭੇਖਾ ਵੀਰਾ ਖੜਾ ਹੋਇਆ, ਵੱਡੇ ਬਾਈ ਸਾਰੇ ਖੜੇ ਹੋਏ, ਜ਼ਿੰਦਗੀ ਦੇ ਮਾਣ ਆ। ਸਾਰੇ ਭਰਾਵਾਂ ਦਾ ਹੀ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭਾਈਆਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਹਾਲ ਚਾਲ ਆ ਜੀ? ਰਾਮ ਰਾਮ ਸਾਰੇ ਬਾਈ।
ਰਾਮ ਰਾਮ, ਸਤਿ ਸ੍ਰੀ ਅਕਾਲ ਸਾਰੇ ਭਾਈਆਂ ਨੇ ਜੀ।
ਹਾਂ, ਜਿਉਂਦਾ ਰਹਿ। ਹੋਰ ਠੀਕ ਠਾਕ ਆ?
ਬਹੁਤ ਵਧੀਆ ਜੀ।
ਅੱਜ ਤੇਰੇ ਚਿਹਰੇ ਤੇ ਨੂਰ ਵੱਖਰਾ।
ਨਹੀਂ, ਆਪਣੇ ਆਈ ਰਹਿੰਦਾ ਜੀ, ਆਪਾਂ ਨਹੀਂ ਕਰਦੇ, ਆਪਾਂ जीत गए तो उसकी कोई ज्यादा खुशी नहीं, हारेगा कोई गम नहीं।
ਠੀਕ ਠੀਕ। ਹਾਂ, ਨਹੀਂ ਸਹੀ ਹੈ ਬਾਤ, ਹਾਰਾਂਗੇ ਤਾਂ ਕੁਛ ਸਿੱਖਾਂਗੇ ਬਾਈ।
हाँ, कुछ भी भाई सीखते आए।
ਹਾਂ ਹਾਂ ਬਿਲਕੁਲ।
हाँ हम्म
ਸੁਖਬੀਰ ਬਾਈ, ਪਹਿਲਾਂ ਤੈਨੂੰ ਸਾਡੀ ਸਮੁੱਚੀ ਟੀਮ ਦੇ ਵੱਲੋਂ, ਜਿੰਨੇ ਵੀ ਮੀਡੀਆ ਅਦਾਰੇ ਆਏ ਆ, ਸਾਰਿਆਂ ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ।
हाँ जी, बहुत बहुत बधाई जी सारे भाइयों ने, मुबारक बधाई सब भाइयों ने।
ਹਾਂ, ਫਿਰ ਕਿੰਨਵਾਂ ਨੰਬਰ ਪ੍ਰਾਪਤ ਕਰ ਲਿਆ ਬਾਈ?
ए, पहला नंबर है जी, जो चैंपियन में है, दो मचाई है अपनी, जो दूध मिल्किंग चुआई ते जो लगी है नी, वो पहले नंबर ते रही है दोनों।
ਪਹਿਲ ਠੀਕ ਆ, ਹਾਂਜੀ, ਪ- ਦੋਨੋਂ ਪਹਿਲੇ ਨੰਬਰ ਤੇ ਰਹੀ।
हाँ, एक तो ग्रेडेड ते लगी थी किस्मत नादी मल थी, और एक रेशमा थी वो चैंपियन में लगी थी, वो भी पहले थे।
ਹਾਂਜੀ, ਰੇਸ਼ਮਾ ਵਾਜੋ ਪਰਲੀ ਹੈ ਨਾ ਜੀ?
हाँ, वो परले वाली है,
ਠੀਕ ਹੈ। ਰੇਸ਼ਮਾ ਨੇ ਕਿੰਨਵਾਂ ਨੰਬਰ ਪ੍ਰਾਪਤ ਕਰ ਲਿਆ ਬਾਈ?
पहला है जी।
ਪਹਿਲਾ ਨੰਬਰ ਪ੍ਰਾਪਤ ਕਰ ਲਿਆ।
हाँ जी,
ਕਿੰਨਾ ਦੁੱਧ ਰਿਕਾਰਡ ਕਰਾ ਗਈ ਬਾਈ?
उनतीस किलो छह सौ कुछ ग्राम है जी।
ਉਨੱਤੀ ਕਿਲੋ ਛੇ ਸੌ ਕੁਝ ਗ੍ਰਾਮ ਆ।
हाँ जी,
ਪਰ ਕਹਿਣ ਤੋਂ ਭਾਵ ਜਾਂ ਤਾਂ ਬੁਲਟ ਤੇ ਜਾਏਗਾ ਤੇ ਜਾਂ ਟਰੈਕਟਰ ਤੇ, ਦੋਵਾਂ ਦੇ ਵਿੱਚੋਂ ਇੱਕ।
नहीं आपा ने संतुष्टि है जी, जैसा कमेटी फैसला करेगी आपा संतुष्ट हैं।
ਠੀਕ ਹੈ। ਨਹੀਂ ਕੋਈ ਤਾਂ ਤੂੰ ਜਾਂ ਤਾਂ ਅੱਜ ਫਕਾਰੇ ਫੋੜ ਦੇ ਮਰਾਏ ਜਾਂ ਦੁੱਗ ਦੁੱਗ ਕਰਾਏਗਾ, ਇੱਕ ਤਾਂ ਚੀਜ਼ ਕਰੇਗਾ ਅੱਜ ਤੂੰ।
हाँ हाँ, वो कोई दिक्कत नहीं जी। कोई दिक्कत हाँ।
ਹਾਂ, ਇਹ ਤਾਂ ਤੇਰੀ ਅੱਖ ਦੱਸਦੀ ਹੈ ਸੱਜਣਾ ਅੱਜ। ਹਾਂ, ਹੋਰ ਫਿਰ ਠੀਕ ਠਾਕ ਆ?
<laughs> बहुत बढ़िया जी। हाँ, आनंद है जी।
ਲੈ ਵੀ ਮਿੱਤਰੋ, ਬਾਈ ਸੁਖਬੀਰ ਟਾਂਡੇ ਦੀ ਮੱਝ ਰੇਸ਼ਮਾ ਨੇ ਪਹਿਲਾ ਨੰਬਰ ਪ੍ਰਾਪਤ ਕਰ ਲਿਆ ਵਾ। ਇਸ ਗੱਲ ਦੇ ਲਈ ਬਹੁਤ ਵਧਾਈ ਦਾ ਪਾਤਰ ਆ
मालिक नरेश भाई है, लेकिन असी ये मज लगाते हैं, संदीप भाई था हमारा एक, एक्सपायर हो गया, अमेरिका रहा करता।
ਜੀ। ਠੀਕ ਆ
देखो आपस में भाई नहीं थे, लेकिन एक ग्रुप के हिसाब से हमारा इतना प्यार था कि भाई नाम ते हम उसी के नाम ते लगाते हैं।
ਜੀ। ਜੀ ਜੀ।
रेशमा भी भाई के नाम ते लगी है, ते किस्मत भी।
तीनों तीनों ਮੱਝ ਉਸੀ ਭਾਈ ਕੇ ਨਾਮ ਪਰ।
हाँ हाँ, भाई के संदीप भाई थे, उनके नाम ते लगी भाई जी।
ਹਾਂ, ਬਹੁਤ ਵੱਡਾ ਘਾਟਾ ਪੈ ਗਿਆ ਹਨਾ।
घाटा उसने जितना ठंडापन हमारे को वो सिखा गया, मनो दुनिया का जितना तजर्बा वो सिखा गया, छोटी उम्र में कोई सिखा भी नहीं सकता।
ਹਾਂ, ਲੈ ਕਿਆ ਬਾਤ।
हाँ
ਕੋਈ ਕੋਈ ਇਨਸਾਨ ਹੁੰਦਾ ਤੋਰਨ ਵਾਲਾ, ਮੋੜਨ ਵਾਲੇ ਤੋਂ ਬਹੁਤ ਮਿਲ ਜਾਂਦਾ।
भाई जी, बहुत दिमागदार था, बहुत सिखा गया, लेकिन चलो परमात्मा ने जो मंजूर था उसके आगे हम कुछ नहीं कर
ਹੂੰ ਹੂੰ ਸਹੀ ਬਾਤ ਹੈ। ਲੈ ਵੀ ਬਾਈ, ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ। ਬਾਈ ਗੁਰਪ੍ਰੀਤ ਦੇ ਕੋਲੇ ਮੈਂ ਕਰਨਾ ਚਾਹੂੰਗਾ।
हाँ, गुरप्रीत भाई ने बहुत सहयोग कराया।
ਹਾਂ ਬਾਈ ਗੁਰਪ੍ਰੀਤ, ਨਹੀਂ ਇੱਕ ਵਾਰੀ ਨਾ ਤੇਰੇ ਮੂੰਹ ਮੈਂ ਬਾਈ ਨੂੰ ਵਧਾਈ ਤੇ ਰਿਕਾਰਡਿੰਗ ਦੇ ਵਿੱਚ ਦੇਣੀ ਚਾਹੁੰਦਾ ਚਾਹੂੰਗਾ।
देखो
ਤੂੰ ਐ ਨਾ ਉੱਤੋਂ ਉੱਤੋਂ ਦੇਈ ਜਾਂਦਾ ਹੋਵੇ। ਬਾਈ ਗੁਰਪ੍ਰੀਤ, ਕਿਵੇਂ ਆ ਫਿਰ? ਮੁਬਾਰਕਾਂ, ਖੁਸ਼ ਆ ਮਨ?
ਠੀਕ ਹੈ ਬਾਈ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਜ਼ੋਰ ਲੱਗਿਆ ਆਪਣੇ ਹੈਡ ਦਾ, ਬਹੁਤ ਪੂਰਾ ਜ਼ੋਰ ਲੱਗਿਆ
ਬਹੁਤ ਜ਼ੋਰ ਲੱਗਿਆ ਪਿਆ ਸੀ ਤੇਰਾ ਵੀ ਹਨਾ।
<laughs>
ਬਾਈ।
ਹਾਂ, ਦੱਸਾਂ ਹੀ ਸ਼ੁਕਰ।
नहीं भाई बहुत सहयोग कर रहे हैं। देखो चाहे जगरावे हुए, कुरुक्षेत्र होए, चाहे धनौला होए, चाहे इधर वाला होए, बहुत सहयोग करया है।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ,
और भाई जी जब सहयोग बंदियां का होंदा नहीं, जब ही जाके बंदा आगे बढ़ता है। हाँ,
ਸਹੀ ਬਾਤ ਹੈ, ਸਹੀ ਬਾਤ ਹੈ। ਸੋ ਬਹੁਤ ਧੰਨਵਾਦ ਕਰਦੇ ਆ। ਤੇ ਬਾਈ ਦੂਜੀ ਮੱਝ ਕਿਹੜੀ ਆਪਣੀ?
दूजी वो किस्मत ना दी हैगी जी।
ਕਿਸਮਤ ਨਾ ਆਉਂਦਾ ਹੈ।
हाँ, और ये कि बीच में ये थोड़ी अपसेट होगी, इसनू ट्रैक्टर वाली कहते धनौले ट्रैक्टर जीता था नहीं वो, ये वो ट्रैक्टर वाली है।
ਹਾਂ ਠੀਕ ਆ, ਇਹ ਟਰੈਕਟਰ ਵਾਲੀ ਆ।
हाँ, अच्छा वो पहले मोटरसाइकिल लेके आई थी अपने कुरुक्षेत्र तो, अब भाई बुलेट वाली होगी।
ਠੀਕ ਆ हाँ। ਵਾਹ, ਬੁਲਟ ਵਾਲੀ ਹੋ ਗਈ, ਆਪ ਤਾਂ ਦੁੱਖ ਦੁੱਖ ਹੋ ਗਈ।
<laughs> हाँ, दुख दुख होगी।
ਇਹ ਨਾ ਵੀ ਬਾਲੇ ਪਟਾਕੇ ਪਾਈ ਜਾਵੇ ਪਿੰਡ ਦੇ ਵਿੱਚ ਜਾ ਕੇ।
नहीं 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 नहीं, ਪਟਾਕੇ ਪਾਣ ਵਾਲੇ ਆਏ ਨਹੀਂ ਜੀ।
ਵਾਹ, ਠੀਕ ਆ, ਹੋਰ ਕਿਹਦੇ ਪੰਗਾ ਪਾ ਲਵੇ।
<laughs>
ਤੇ ਬਾਈ ਫਿਰ ਜਿਹੜੀ ਉਹ ਮੱਝ ਆ, ਉਹਨੇ ਕਿੰਨਾ ਦੁੱਧ ਰਿਕਾਰਡ ਕਰਵਾਤਾ?
उसने पच्चीस से थोड़ा घट रहेगी जी वो।
ਪੱਚੀ ਜੇ ਥੋੜਾ ਘੱਟ।
हाँ, वो ग्रेडेड में है।
ਉਹ ਗ੍ਰੇਡਡ ਮੇ ਆ।
हाँ जी हाँ।
ਫਿਰ ਮਤਲਬ ਵੀ ਜਿਹੜੀ ਜਾਣੀ ਕਹਿਣ ਤੋਂ ਭਾਵ ਟੌਪ ਦੇ ਮੋਹਰਾ ਦੇ ਵਿੱਚ ਨਾਮ ਉਹ ਦੋਵੇਂ ਤੁਹਾਡੇ ਹਾਸਲ ਹੋ ਗਿਆ ਪ੍ਰਮਾਤਮਾ।
मुर्रा जिस तरह ये चैंपियन मुर्रा में आ गई, वो ग्रेडेड में आ गई।
ਹਾਂ, ਉਹ ਗ੍ਰੇਡ
और उधर पासे जो नीली रावी में है, मंजीत भाई की आई है, मंजीत है भैंसवाल से, नीली रावी में ट्रैक्टर जीत गई जी वो।
ਮਨਜੀਤ ਬਾਈ ਕੀ ਜੀ, ਉਹ ਟਰੈਕਟਰ ਜੀਤ ਗਈ।
हाँ, वो ट्रैक्टर क्लियर हो गया उसका।
ਉਹ
और दूसरी भैंस थी जो उस भाई की, वो जो चैंपियन से अलग कैटेगरी थी, वो भी प्रथम स्थान आया उसका।
ਉਹ ਕੀ ਬਾਤ ਆ, ਕੀ ਬਾਤ।
हाँ जी हाँ और
ਜਿਉਂਦੇ ਰਹੋ ਬਾਈ, ਤੁਹਾਡੀ ਮਿਹਨਤ ਨੂੰ ਸਲਾਮ ਆ, ਕਿਉਂਕਿ ਤੁਹਾਡੇ ਅੱਗੇ ਸਾਡਾ ਹਮੇਸ਼ਾ ਸਿਰ ਝੁਕਦਾ ਰਹੂਗਾ। ਤੁਸੀਂ ਵੱਡੇ ਹੋ, ਅਸੀਂ ਛੋਟੇ ਹਾਂ, ਤੁਸੀਂ ਖਰੇ ਹੋ, ਅਸੀਂ ਖੋਟੇ ਹਾਂ।
नहीं बड़े हो भाई जी, चलो आप कोशिश कर सकते हैं किसी भाई ਨੂੰ ਸਿਖਾਣ ਕੀ।
ਗੱਲਾਂ ਲਾਵਾਂਗੇ ਟਿਕਾਣੇ, ਬਾਕੀ ਤੁਸੀਂ ਹੋ ਮੇਰੇ ਨਾਲ ਵੱਧ ਸਿਆਣੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਜਿਉਂਦੇ ਰਹੋ। ਗੁਰਪ੍ਰੀਤ ਬਾਈ ਤੁਹਾਡਾ ਵੀ ਬਹੁਤ ਬਹੁਤ, ਸੋਨੀ ਬਾਈ ਲਵ ਤੈਨੂੰ ਵੀ ਵੀਰੇ। ਇਹ ਬਾਈ ਦੀ ਵੀ ਮਿਹਨਤ ਆ ਬਾਈ, ਸੋਨੀ ਬਾਈ ਆ ਜਿਹੜਾ ਤੁਸੀਂ ਵੇਖਦੇ ਪਏ ਕੈਮਰੇ ਦੇ ਵਿੱਚ, ਸਭ ਤੋਂ ਵੱਧ ਜਾਨਵਰਾਂ ਦੇ ਵਿੱਚ ਮਿਹਨਤ ਬਾਈ ਲਾਉਂਦਾ, ਕਿਉਂਕਿ ਜਿਉਂਦਾ ਰਹੇ ਬਾਈ।
हाँ
ਸੋਨੀ ਬਾਈ ਤੈਨੂੰ ਵੀ ਸਲਾਮ ਆ ਵੀਰੇ। ਤੇ ਬਾਈ ਇੱਕ ਵਾਰੀ ਪੁੱਤ ਲੈ ਵੀ ਉੱਤੋਂ ਦੀ ਜਾ ਕੇ ਮਈਆਂ ਜ਼ਰੂਰ ਵਿਖਾਇਆ ਜਿਨ੍ਹਾਂ ਨੇ ਬਾਜੀ ਮਾਰੀ ਆ, ਕਿਤੇ ਮਈਆਂ ਨਾ ਦੇਖਣੇ ਨਾ ਸੁਖਬੀਰ ਨੂੰ ਵੇਖੀ ਆ।
हाँ, वो ਬੰਦੇ ਬੰਦੇ ਨੂੰ ਦਿਖਾਏ ਜਾਏ ਲੋਕਾਂ ਕੇ।
ਹਾਂ, ਕੀ ਰਾਜ ਹੁੰਦਾ ਬਈ?
ਦੋਸਤੋ, ਪਹਿਲੇ ਨੰਬਰ ਤੇ ਮੱਝ ਆਹ ਆਈ ਆ,
ਸਿਰ ਤੇ ਠੰਡ ਤੋਂ ਲੱਗਦੀ ਹੈ।
ਰੇਸ਼ਮਾ ਇਹਦਾ ਨਾਂ।
पैंतीस किलो सैंतीस किलो छह सौ ग्राम का रिकॉर्ड मैंने घरे भी बनाया हुआ है। हाँ, इसने साल में चार बार दूध तोलिया। एक बार पीडीएफ ले आई, वहां पे बीमार हो, फिर घरे चलाई सोलह किलो छह सौ ग्राम तक, फिर सैंतीस किलो छह सौ ग्राम तक, फिर थोड़ी ही होगी आपस में कहते कि अब दूध तोलना चाहते, फिर पैंतीस किलो।
ਲਓ ਵੀ ਦੋਸਤੋ, ਇਹ ਮੱਝ ਆ ਰੇਸ਼ਮਾ,
ਰੇਸ਼ਮਾ ਮੈਂ ਆ ਦੋਸਤੋ, ਦੇਖ ਸਕਦੇ ਆ।
ਇਹਨੇ ਚੈਂਪੀਅਨ ਕੈਟਾਗਰੀ ਦੇ ਵਿੱਚ ਚੈਂਪੀਅਨ ਬਣੀ ਹੈ।
ਇਹਨੇ ਪਹਿਲਾ ਨੰਬਰ ਪ੍ਰਾਪਤ ਕੀਤਾ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਗਾਵਾਂ ਨੇ ਵੀ ਪੁੱਤ ਤੋਲਣੇ वो अलग सा ही परमात्मा की कोई बख्शिश होती है।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਮਤਲਬ ਦੁੱਧ ਦੱਸਣ ਦੇ
ਇਹਨੇ ਦੋਸਤੋ ਧਨੌਲੇ ਤੇ ਫੋਰ ਟਰੈਕਟਰ ਜਿੱਤਿਆ ਸੀਗਾ ਮੈਂ ਇਸਨੇ ਇਸ ਨੇ ਦੋਸਤੋ ਪੱਚੀ ਕਿਲੋ ਤੋਂ ਬਾਹਰ ਦੁੱਧ ਦਿੱਤਾ।
ਇਹ ਬੰਦਾ ਮੱਝ ਤੇ ਮੇਲਾ ਵਿੱਚ ਇਹਨੇ ਵੀ ਟਰੈਕਟਰ ਜਿੱਤਿਆ ਹੋਇਆ ਹੈ। ਯਾਰ ਮੈਨੂੰ ਇੱਕ ਗੱਲ ਦੱਸ, ਇਹ ਨਾ ਫਿਰ ਤੂੰ ਰਾਤ
ਇਹ ਮੈਂ ਦਾ ਨਾਂ ਹੈਗਾ ਸਾਕਸ਼ੀ, ਉਹਦਾ ਨਾਂ ਕਿਸਮਤ।
ਕੱਲਾ ਹੀ ਭੇਜਦਾ ਮੈਂ उसका नाम ਅਸੀਂ ਤਾਂ ਕਿਸਮਤ ਰੱਖਿਆ था, लेकिन संदीप भाई ने
ਉਹ ਉਹਦਾ ਨਾਂ ਤੁਸੀਂ ਸੰਦੀਪ ਭਾਈ ਨੇ, ਤੁਸੀਂ ਕਿਸਮਤ ਰੱਖਦਾ, ਕਿਸਮਤ ਤੈਨੂੰ ਕਿਵੇਂ ਲੱਗੀ?
ਇਹ ਵੀ ਦੇਖ ਸਕਦੇ ਹੋ ਤੁਸੀਂ।
ਮਿਹਨਤ ਇਸੇ ਤਰ੍ਹਾਂ ਕੈਰੀ ਔਨ ਰੱਖ। ਲਵ ਜੂ ਤੈਨੂੰ ਦਿਲੋਂ ਬਈ, ਧੰਨਵਾਦ ਬਾਈ।
ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।